ਚੱਲ ਮਨਮੀਤ, ਉੱਠ, ਚੱਲੀਏ ਹੁਣ ਪੁੱਤ।
ਚੱਲੀਏ?
ਹਾਂ, ਚੱਲ।
ਚਲੋ ਚੱਲੀਏ। ਮੇਰੀ ਗੱਲ ਸੁਣੋ, ਨਾਲੇ ਉਹਨੂੰ ਕਹਿ ਦੋ ਕਿ ਦਰਵਾਜ਼ਾ ਬੰਦ ਕਰ ਲੈ, ਹੁਣ ਨਾ ਕਿਤੇ ਖੁੱਲਾ ਰਹਿ ਜੇ। ਦਿਨ ਤਿਉਹਾਰ ਐਵੇਂ ਕੋਈ ਅੰਦਰ ਵੜ ਕੇ ਬੈਠਾ ਰਹੂਗਾ।
ਕੋਈ ਨੀ।
ਆਵਾਜ਼ ਦਵੋ ਉਹਨੂੰ ਪਹਿਲਾਂ।
ਸੀਮਾ।
ਹਾਂਜੀ।
ਅਸੀਂ ਜਰਾ ਬਾਜ਼ਾਰ ਤੱਕ ਚੱਲੇ ਆਂ ਪੁੱਤ, ਦਰਵਾਜ਼ਾ ਲਾ ਲਾ ਬਾਹਰ।
ਠੀਕ ਹੈ।
ਭੈਣਾ, ਛੇਤੀ ਬੂਹਾ ਖੋਲ ਦਿਆ ਕਰ। ਆਹੋ, ਕਮਾਲ ਹੋਈ ਪਈ ਐ, ਨਾ ਭਾਰ ਫੜਿਆ ਹੱਥ 'ਚ। ਹੁਣ ਵੇਖੀ ਕੀ ਜਾਨੀ ਆ, ਛੇਤੀ ਛੇਤੀ ਆ ਭੈਣਾ। ਸਿਰ ਪੀੜ ਹੋਣ ਡੈ ਪਈ ਮੰਮੀ ਬਾਜ਼ਾਰ 'ਚ ਇੱਧਰ ਉੱਧਰ ਦੀ ਦੁਨੀਆ ਵੰਨ ਸਵੰਨੀ ਵੇਖ ਵੇਖ ਕੇ। ਹੈਂ, ਆ ਜਾਓ, ਚਾਹ ਬਣਾ ਵਧੀਆ ਜਿਹੀ ਫਸਟ ਕਲਾਸ।
ਚੱਲ, ਮੇਰੀ ਵੀ ਬਣਾ ਲਈਂ ਨਾਲ।
ਹਾਏ, ਥੱਕ ਗਏ ਹਨਾ ਮੰਮੀ?
ਬਹੁਤ ਜ਼ਿਆਦਾ, ਰਸ਼ ਹੀ ਬੜਾ ਵਾ ਤੇ।
ਆਹ ਦਿਨ ਤਿਉਹਾਰ ਨੂੰ ਕਿੰਨਾ ਰਸ਼ ਹੋ ਜਾਂਦਾ ਵਾ।
ਬਹੁਤ। ਆਏ ਹਾਏ। ਹਾਂ।
ਤੁਰਿਆ ਫਿਰਿਆ ਗਰਮੀ ਲੱਗਦੀ ਨਾ ਹਜੇ ਵੀ।
ਹਲੇ ਹੈ ਵਾ ਥੋੜਾ ਜਿਹਾ।
ਹਾਂ।
ਹਾਂ, ਹੁਣ ਦੱਸ, ਪਸੰਦ ਹੈ? ਇਹੀ ਪਸੰਦ ਸੀ ਨਾ ਤੈਨੂੰ?
ਹਾਂ ਸੱਚੀ, ਪਰ ਮੰਮੀ ਮਹਿੰਗਾ ਨਹੀਂਗਾ?
ਫਿਰ ਕੀ ਹੋ ਗਿਆ? ਹੈਂ, ਤੂੰ ਕੀ ਲੈਣਾ ਇਸ ਗੱਲ ਤੋਂ?
ਨਹੀਂ, ਬਹੁਤ ਸੋਹਣਾ ਗਿਫਟ ਆ। ਨਾਲੇ ਮੇਰੀ ਮਾਂ ਦਾ ਹੋਵੇ ਤੇ ਮੈਨੂੰ ਪਸੰਦ ਨਾ ਆਵੇ? ਬਹੁਤ ਸੋਹਣਾ ਗਿਫਟ ਆ।
ਮਾਂ ਦੀ ਖੁਸ਼ੀ ਜਿਹੜੀ ਹੈ ਨਾ, ਧੀ ਦੀ ਖੁਸ਼ੀ ਚ ਹੁੰਦੀ।
ਸਹੀ ਗੱਲ ਆ।
ਪੈਸੇ ਵੱਲ ਨਹੀਂ ਵੇਖੀਦਾ।
ਮਨ ਖੁਸ਼ ਹੋ ਗਿਆ ਅੱਜ ਮੇਰਾ।
ਬਸ ਵਧੀਆ ਨਾ, ਤੈਨੂੰ ਪਸੰਦ ਆ ਨਾ ਬਸ।
ਪਸੰਦ, ਪਸੰਦ। ਹੁਣ ਮੈਂ ਇਹਦੇ ਵਿੱਚ ਜੋ ਮਰਜ਼ੀ ਬਣਾ ਸਕਦੀ ਹਾਂ ਨਾ।
ਬਿਲਕੁਲ।
ਅੱਗੇ ਮੈਂ ਮੋਟੀ ਹੋਈ ਜਾਂਦੀ ਨਾ, ਹੁਣ ਮੈਂ ਬਿਨਾਂ ਆਇਲ ਤੋਂ ਚੀਜ਼ਾਂ ਬਣਾ ਬਣਾ ਖਾਇਆ ਕਰੂੰਗੀ।
ਹਾਂ।
ਦੀਦੀ, ਆ ਲੈ ਕੇ ਆਏ ਦੀਵਾਲੀ ਦਾ ਗਿਫਟ?
ਦਿਖ ਨਹੀਂ ਦਿਆ, ਸਾਹਮਣੇ ਪਿਆ। ਹੁਣ ਤੁਸੀਂ ਇਹ ਸੋਚੋ, ਤੁਸੀਂ ਕੀ ਮੈਨੂੰ ਦੇਣਾ ਵਾ?
ਕੋਈ ਨਹੀਂ ਦੀਦੀ, ਇਹ ਆਂਦੇ ਆ ਤੇ ਤੁਹਾਡੇ ਨਾਲ ਸਲਾਹ ਕਰ ਲੈਂਦੇ, ਜੋ ਤੁਸੀਂ ਲੈਣਾ।
ਚਾਹ ਬਣ ਗਈ ਆ?
ਨਹੀਂ, ਮੈਂ ਕਿਹਾ ਵੇਖ ਲੈਂਦੀ ਪਹਿਲਾਂ।
ਪਾਣੀ ਪਿਆਓ ਨਾਲੇ ਤੇ ਨਾਲੇ ਚਾਹ ਲਿਆ ਬਣਾ ਕੇ, ਸਿਰ ਦਰਦ ਹੋਣ ਡਈ ਅੱਗੇ ਮੇਰੀ।
ਦੀਦੀ, ਮੈਂ ਕਿਹਾ ਵੇਖ ਲੈਂਦੀ ਮੈਂ।
ਤੇ ਵੇਖਣ ਇਹਨੂੰ ਅੱਖਾਂ ਆਈਆਂ, ਵੇਖ ਲੈ ਸਾਹਮਣੇ ਆ ਵੀ ਦਿਖਣ ਨਹੀਂ ਡਿਆ। ਏਅਰ ਫਰਾਇਰ ਲਿਆਂਦਾ ਵਾ, ਉਹ ਵੀ ਪਾਪਾ ਨੇ ਪੈਸੇ ਪਾਏ ਸੀ ਤੇ ਮੰਮੀ ਆਂਦੇ ਵੀ ਚੱਲ ਲਿਆ ਕੇ ਦਵਾਂ ਤੈਨੂੰ ਜੋ ਵੀ ਮੰਗੇਂਗੀ। ਨਹੀਂ ਤੇ ਮੇਰੇ ਬਿਨ ਮੰਗੇ ਹੀ ਮੇਰੀ ਮਾਂ ਨੇ ਮੈਨੂੰ ਲਿਆਤਾ। ਮੈਂ ਤਾਂ ਹੀ ਤੇ ਕਿਹਾ ਵਾ, ਹੁਣ ਤੁਹਾਨੂੰ ਵੇਹਨੀ ਆ ਵੀ ਤੁਸੀਂ ਕੀ ਦੇ ਕੇ ਤੋਰਦੇ ਜੇ ਮੈਨੂੰ।
ਦੀਦੀ, ਸੂਟ ਤੇ ਇੱਕ ਦੇ ਦਿੱਤਾ ਇਹਨਾਂ ਨੇ ਤੇ ਬਾਕੀ ਜੋ ਤੁਸੀਂ ਕਹੋ।
ਬਸ ਵੇਖ ਲਓ, ਸੂਟ ਜਤਾਤਾ ਨਾ ਇਹਨੇ।
ਨਹੀਂ, ਮੈਂ ਕਿਹਾ ਸੂਟ ਦੇ ਦਿੱਤਾ, ਬਾਕੀ ਜੋ
ਦਿੱਤਾ ਨੀਗਾ, ਮੈਂ ਆਪਣੀ ਮਨ ਮਰਜ਼ੀ ਨਾਲ ਲੈ ਲਿਆ ਵਾ। ਦੇਣ ਦੀ ਖੁਸ਼ੀ ਜਿਹੜੀ ਨਾ ਹੋਰ ਹੁੰਦੀ ਆ। ਜੇ ਉਹ ਖੁਸ਼ੀ ਨਾਲ ਲੈ ਕੇ ਆਈ ਹੁੰਦੀ ਨਾ ਤੇ ਮੈਂ ਤੇਰੇ ਕੋਲੋਂ ਏਦਾਂ ਸੂਟ ਲੈਣਾ ਨਹੀਂ ਸੀਗਾ।
ਉਹ ਤੇ ਆਪੇ ਹੀ ਲੈ ਲਿਆ।
ਕੋਈ ਨਹੀਂ, ਜੋ ਤੁਸੀਂ ਕਹੋਗੇ ਉਹ ਲਿਆ ਦਾਂਗੇ ਤੁਹਾਨੂੰ।
ਚੱਲ ਜਾਓ, ਚਾਹ ਬਣਾ ਕੇ ਪਿਆਓ। ਬੜੀ ਮਿਹਰਬਾਨੀ ਹੋਊ ਜੇ ਚਾਹ ਬਣਾ ਕੇ ਪਿਆ ਦੋਗੇ। ਜਾਓ।
ਕੋਈ ਨਹੀਂ, ਤੈਨੂੰ ਲੈ ਤਾ ਨਾ, ਬਾਕੀ ਮੈਂ ਆਪੇ ਲੱਕੀ ਨਾਲ ਗੱਲ ਕਰ ਲਾਂਗੀ, ਆਪੇ ਕੁਛ ਨਾ ਕੁਛ ਵਧੀਆ ਲੈ ਕੇ ਦਊਗਾ ਤੈਨੂੰ।
ਉਹਨੇ ਵੀ ਇਹਦੇ ਵਾਂਗੂ ਕਹਿ ਦੇਣਾ, ਮੰਮੀ ਨੇ ਲਿਆਤਾ, ਬਸ ਠੀਕ ਆ, ਘਰ ਤੇ ਇੱਕੋ ਹੀ ਆ। ਜਿੱਦਾਂ ਉਹਨੇ ਸੂਟ ਦਾ ਕਹਿਤਾ, ਉਦਾਂ ਉਹਨੇ ਵੀ ਕਹਿ ਦੇਣਾ।
ਕੋਈ ਗੱਲ ਨਹੀਂ ਆ, ਐਵੇਂ ਨਹੀਂ ਮਨਮੀਤ, ਐਵੇਂ ਨਹੀਂ ਕਰੀਦਾ ਹੈਗਾ। ਆਪੇ ਦਊਗਾ, ਕੁਛ ਨਾ ਕੁਛ ਲੈ ਕੇ ਦਊਗਾ ਤੈਨੂੰ, ਮੈਨੂੰ ਪਤਾ।
ਪਤਾ ਨਹੀਂ ਇਹਨੂੰ ਗੱਲ ਕਰਨ ਦੀ ਅਕਲ ਕਦੋਂ ਆਉਣੀ ਮੰਮੀ। ਇਹਨੂੰ ਗੱਲ ਕਰਨ ਦੀ ਅਕਲ ਆਉਣੀ ਵੀ ਆ ਕਿ ਨਹੀਂ ਆਉਣੀ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਪਰ ਮੈਂ ਇਹ ਆਖਾਂ ਕਿ ਇਹ ਮੇਰਾ ਦਿਮਾਗ ਖਰਾਬ ਕਰ ਦਿੰਦੀ ਆ ਕਿ ਜਿਹੜਾ ਮੈਂ ਬੋਲਣ ਤੋਂ ਮਜਬੂਰ ਹੋ ਜਾਂਦੀ ਆ।
ਮਨਮੀਤ, ਮੇਰੀ ਗੱਲ ਸੁਣ, ਐਵੇਂ ਨਾ ਹਰ ਵੇਲੇ ਨਾ ਚੜੇ ਘੋੜੇ ਸਵਾਰ ਨਾ ਰਿਹਾ ਕਰ, ਤੂੰ ਵੀ ਘੱਟ ਬੋਲਿਆ ਕਰ। ਹੁਣ ਮੈਂ ਤੈਨੂੰ ਕਵਾਂ ਨਾ, ਹੁਣ ਮੈਂ ਹਰ ਵੇਲੇ ਹਰ ਵੇਲੇ ਨਹੀਂ ਨਾ ਪੁੱਤ ਚੰਗਾ ਲੱਗਦਾ ਹਰ ਵੇਲੇ ਇੱਕ ਬੰਦੇ ਨੂੰ ਕਹੀ ਜਾਓ। ਬੇਟਾ, ਤੂੰ ਮੇਰੀ ਗੱਲ ਸੁਣ, ਤੂੰ ਵੀ ਥੋੜਾ ਜਿਹਾ ਨਾ ਹਿਸਾਬ ਨਾਲ ਗੱਲ ਕਰ ਲਿਆ ਕਰ ਕਿਸੇ ਵੇਲੇ, ਤੂੰ ਵੀ ਬਹੁਤ ਜ਼ਿਆਦਾ ਬੋਲਦੀ ਹੈ। ਮਨਮੀਤ, ਤੇਰੀ ਇਸੇ ਬੋਲੀ ਕਰਕੇ ਨਾ ਤੇਰੀ ਸੱਸ ਜਿਹੜੀ ਫੋਨ ਕਰਕੇ ਮੈਨੂੰ ਮਿਹਣੇ ਦਿੰਦੀ ਹੈ। ਹੈਂ, ਜੇ ਤੇਰੀ ਭੂਆ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਇੱਥੇ ਵੀ ਇਦਾਂ ਕਰਦੀ ਆ, ਤੇ ਸਾਰੀ ਉਮਰ ਤੂੰ ਮਿਹਣਿਆਂ ਜੋਗੀ ਰਹਿ ਜਾਣਾ ਵਾ। ਹਾਲੇ ਮੈਂ ਹੀ ਆ ਜਿਹੜੀ ਗੱਲ ਨੂੰ ਨਾ ਪਰਦੇ ਪਾਉਂਦੀ ਰਹਿੰਦੀ, ਲੁਕਾਉਂਦੀ ਰਹਿੰਦੀ ਆ। ਥੋੜਾ ਜਿੰਨਾ ਜਰਾ ਕੁ ਨਾ ਹਿਸਾਬ ਨਾਲ ਗੱਲ ਕਰਿਆ ਕਰ। ਹੈਂ, ਇਹ ਨਹੀਂ ਮਤਲਬ ਕਿ ਮੈਂ ਤੈਨੂੰ ਪਿਆਰ ਕਰਦੀ ਆ, ਲਾਡ ਲਡਾਉਂਦੀ ਰਹਿੰਦੀ ਆ ਤੇ ਤੂੰ ਵਿਗੜੀ ਜਾਵੇਂ, ਸਿਰ ਤੇ ਹੀ ਚੜੀ ਜਾਵੇਂ। ਥੋੜਾ ਜਿਹਾ ਨਾ ਆਪਣੇ ਹਿਸਾਬ ਨਾਲ ਰਹਿ ਤਾਂ ਕਿ ਤੇਰਾ ਸਹੁਰੇ ਘਰ ਵੀ ਵਸੇਬਾ ਹੋਵੇ। ਭੂਆ ਦੇ ਕੰਨੀ ਆਵਾਜ਼ ਪੈ ਗਈ ਨਾ ਤੇ ਫੇਰ ਵੇਖੀ ਕੀ ਬਣਦਾ।
ਮੰਮੀ, ਅੱਜ ਤੁਸੀਂ ਵੀ ਉਹ ਗੱਲ ਕਰਤੀ ਨਾ, ਤੁਸੀਂ ਵੀ ਇੱਕ ਹਿਸਾਬ ਦਾ ਮੈਨੂੰ ਮਿਹਣਾ ਹੀ ਮਾਰਤਾ ਨਾ। ਇਹ ਤੁਹਾਡੀ ਧੀ ਨੂੰ ਪਤਾ ਕਿ ਕਿਵੇਂ ਮੈਂ ਉੱਥੇ ਦਿਨ ਕੱਟਦੀ ਆ, ਠੀਕ ਆ? ਐਡੀ ਗਿੱਠ ਲੰਬੀ ਜ਼ਬਾਨ ਆ ਮੇਰੀ ਸੱਸ ਦੀ। ਉਹਨੂੰ ਕਵਾਂ ਕੁਛ ਤੇ ਸੁਣਦੀ ਕੁਛ ਆ ਤੇ ਕਰਦੀ ਕੁਛ ਆ। ਤੇ ਨਾਲੇ ਤੁਸੀਂ ਕੀ ਚਾਹੁੰਦੇ ਜੇ ਕਿ ਮੈਂ ਇਹੋ ਜਿਹੀ ਬਣ ਜਾਂ, ਇਹਦੇ ਵਰਗੀ ਬਣ ਜਾਂ, ਹੈਂ, ਕਿ ਚੁੱਪ ਕੀਤੇ ਜੋ ਮਰਜ਼ੀ ਸਹੀ ਜਾਵਾਂ?
ਪਹਿਲੀ ਗੱਲ ਤੇ ਪਤਾ ਮੈਨੂੰ ਕੀ ਕਹਿੰਦੀ ਆ? ਹਰ ਵਕਤ ਮੈਨੂੰ ਤੁਹਾਡਾ ਮਿਹਣਾ ਮਾਰਦੀ ਆ, ਪੇਕਿਆਂ ਦਾ ਮਿਹਣਾ ਮਾਰਦੀ ਆ। ਕਿਹੜੀ ਧੀ ਆ ਦੱਸੋ ਆਪਣੇ ਪੇਕਿਆਂ ਬਾਰੇ ਕੋਈ ਗੱਲ ਸੁਣ ਲੇ? ਕੋਈ ਸੁਣਦੀ ਆ? ਕੋਈ ਵੀ ਨਹੀਂ ਸੁਣਦੀ। ਨਾਲੇ ਆਪ ਹੀ ਤੇ ਤੁਸੀਂ ਕਿਸੇ ਵੇਲੇ ਕਹਿੰਦੇ ਸੀ ਵੀ ਸੱਸ ਅੱਗੇ ਨਾ ਬੋਲ, ਫਿਰ ਚਲੋ ਠੀਕ ਆ, ਨਹੀਂ ਮੈਂ ਬੋਲਦੀ, ਫਿਰ ਮੈਂ ਉਹਨਾਂ ਦੀਆਂ ਸਹੀ ਜਾਨੀ ਆ, ਜੋ ਮੇਰੇ ਨਾਲ ਕਰੀ ਜਾਣਗੇ ਤੇ ਮੈਂ ਸਹੀ ਜਾਨੀ। ਫਿਰ ਤੁਸੀਂ ਵੀ ਵੇਖ ਲਿਓ ਆ ਕੇ ਜਦੋਂ ਮੈਂ ਤੁਹਾਨੂੰ ਆਪਣਾ ਦੁੱਖ ਦੱਸਾਂਗੀ। ਪਰ ਫਿਰ ਵੀ ਮੰਮੀ, ਮੈਂ ਤੁਹਾਨੂੰ ਆਖਾਂ, ਕੋਈ ਧੀ ਆਪਣੇ ਪੇਕਿਆਂ ਬਾਰੇ ਕੋਈ ਗੱਲ ਬਰਦਾਸ਼ਤ ਨਹੀਂ ਕਰ ਸਕਦੀ, ਖਾਸ ਕਰਕੇ ਜਦੋਂ ਉਹਦੀ ਮਾਂ ਨੂੰ ਉਂਗਲੀਆਂ ਕਰ ਕਰ ਗੱਲਾਂ ਕਰਦੀ ਹੋਵੇ।
ਹਾਂ ਧੀਏ, ਤੂੰ ਸੱਚ ਹੀ ਕਿਹਾ ਕਿ ਮੈਂ ਤੈਨੂੰ ਮਿਹਣਾ ਦਿੱਤਾ, ਪਰ ਪੁੱਤ, ਇੱਕ ਮਾਂ ਦਾ ਫਰਜ਼ ਹੁੰਦਾ ਆਪਣੀ ਧੀ ਨੂੰ ਸਮਝਾਉਣਾ। ਬਾਕੀ ਮੈਨੂੰ ਪਤਾ ਕਿ ਤੇਰੀ ਸੱਸ ਦੀ ਜ਼ਬਾਨ ਜ਼ਿਆਦਾ ਵਾ, ਬੋਲਦੀ ਆ ਵੱਧ ਘੱਟ, ਮਗਰ ਫਿਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ ਨੂੰ ਇਗਨੋਰ ਵੀ ਕਰਨਾ ਪੈਂਦਾ। ਇਹ ਜ਼ਰੂਰੀ ਨਹੀਂ ਹੈਗਾ ਕਿ ਉਹ ਅਗਲੀ ਨੇ ਗੱਲ ਕੀਤੀ ਤੇ ਅਸੀਂ ਥੜਕ ਕਰਕੇ ਹਾਜ਼ਰ ਜਵਾਬ ਹੋ ਜਾਈਏ, ਅਗਲੀ ਨੂੰ ਜਵਾਬ ਦਈਏ। ਨਹੀਂ, ਇਹ ਸਾਰੀ ਉਮਰ ਲਈ ਮਾਂ ਪਿਓ ਲਈ ਮਿਹਣਾ ਬਣ ਜਾਂਦਾ ਹੈਗਾ। ਸੁਣੀ ਨਾ ਮੇਰੀ ਗੱਲ? ਤੇ ਮਾਂ ਦਾ ਫਰਜ਼ ਹੁੰਦਾ ਆਪਣੀ ਧੀ ਨੂੰ ਸਮਝਾਉਣਾ, ਤਾਂ ਕਿ ਉਹਦਾ ਘਰ ਜਿਹੜਾ ਨਾ ਬਣਿਆ ਰਵੇ, ਵਿਗੜੇ ਨਾ ਉਹਦਾ ਘਰ। ਇਸੇ ਲਈ ਮੈਂ ਤੈਨੂੰ ਸਮਝਾਇਆ, ਕੋਈ ਮਿਹਣਾ ਨਹੀਂ ਦਿੱਤਾ ਮੈਂ ਤੈਨੂੰ। ਲੱਗਾ ਪਤਾ ਮੇਰੀ ਗੱਲ ਦਾ?
ਹਾਂਜੀ।
ਗੁੱਸਾ ਨਹੀਂ ਕਰੀਦਾ ਬੇਟਾ, ਸਮਝੀਦਾ ਹੁੰਦਾ ਗੱਲ ਨੂੰ।
ਕਰਤਾ ਜੇ ਨੁਕਸਾਨ। ਆਈ ਨਾ ਆਵਾਜ਼ ਤੁਹਾਨੂੰ ਵੀ?
ਆਈ ਹੈ।
ਕਰਤਾ ਕੰਮ ਇਹਨੇ, ਕੁਚੱਜੀ ਨੇ ਕੁਛ ਕਰਨਾ ਥੋੜੀ ਆ।
ਨਹੀਂ, ਕੀ ਤੋੜਤਾ ਈ?
ਲੈ ਲੋ ਜੀ, ਕਰਤਾ ਨੁਕਸਾਨ। ਤੇਰੇ ਤੇ ਹੱਥਾਂ 'ਚ ਛੇਕ ਹੋਏ ਆ ਕੁਚੱਜੀਏ, ਤੈਨੂੰ ਨਹੀਂ ਦਿਖਦਾ ਘਰ ਸਾਂਭਣਾ ਕਿੱਦਾਂ ਵਾ ਆਪਣਾ, ਹੈਂ? ਤੂੰ ਨਾ ਮਾਂ ਦੀਏ ਧੀਏ ਕੋਈ ਚੱਜ ਦਾ ਕੰਮ ਕਰੀਂ, ਤੇਰੇ ਤੇ ਹੱਥਾਂ 'ਚ ਐ ਜਿਵੇਂ ਛੇਕ ਹੋਏ ਕੁਚੱਜੀ ਕਿਸੇ ਥਾਂ ਦੀ, ਹੈਂ?
ਨਹੀਂ, ਇਹਦੇ ਹੱਥਾਂ 'ਚ ਤੇ ਨੁਕਸਾਨ ਲਿਖਿਆ ਹੋਇਆ ਵਾ। ਇਹਨੇ ਤਾਂ ਜ਼ਰੂਰ ਕੋਈ ਨਾ ਕੋਈ ਨੁਕਸਾਨ ਕਰਨਾ, ਕਦੀ ਨਹੀਂ ਇਹਨੇ ਕੋਈ ਕੰਮ ਚੱਜ ਦਾ ਕੀਤਾ।
ਗੱਲ ਕਾਹਦੀ ਆ? ਦੋ ਚੀਜ਼ਾਂ ਲੈ ਆਂਦੀ ਆ, ਚਾਰ ਤੋੜ ਦਿੰਦੀ ਆ। ਉਹਨੂੰ ਪਤਾ ਮੇਰੇ ਆਦਮੀ ਦੀ ਕਮਾਈ ਮੈਂ ਜਿੱਦਾਂ ਮਰਜ਼ੀ ਵਰਤਾਂ, ਹੈਂ? ਮਗਰ ਦੋਵੇਂ ਜੀ ਨਿਕਲ ਜਾਂਦੇ ਨੇ ਕੋਈ ਨਾ ਕੋਈ ਚੀਜ਼ ਲੈਣ। ਹੁਣ ਹੋਊਗਾ ਵੀ ਜੇ ਕੱਪ ਤੋੜਿਆ ਵਾ ਤੇ ਮੈਂ ਥੋੜੀ ਦੇਰ ਨੂੰ ਫੇਰ ਮਨਾਉਂਗੀ ਆਪਣੇ ਬੰਦੇ ਨੂੰ ਤੇ ਨਿਕਲ ਜਾਂਗੀ ਚੀਜ਼ ਲੈਣ, ਕੱਪ ਲੈਣ।
ਹੁਣ ਚੁੱਕ ਲੈ ਇਹਨੂੰ ਕਿ ਏਦਾਂ ਹੀ ਬੈਠੇ ਰਹਿਣਾ ਵਾ?
ਤਾਂ ਮਾਧੋ ਬਣ ਕੇ ਇੱਥੇ ਬੈਠੀ ਰਹਿਣਾ ਈ। ਜਦੋਂ ਕਿਸੇ ਦੇ ਪੈਰ 'ਚ ਵੱਜ ਗਿਆ, ਉਦੋਂ ਉੱਠੇਂਗੀ।
ਆਪਣੇ ਹੀ ਨਾ ਹੱਥ ਤੇ ਮਰਵਾ ਕੇ ਬਹਿ ਜਾਈਂ, ਫੇਰ ਬਹਾਨਾ ਲਾ ਕੇ ਬਹਿ ਜਾਏਂਗੀ, ਮੇਰੇ ਕੋਲ ਨਹੀਂ ਰੋਟੀ ਪੱਕਦੀ।
ਫੇਰ ਆਖੂਗੀ ਬਾਹਰੋਂ ਲਿਆ ਦੋ ਰੋਟੀਆਂ। ਹੋਰ ਇਹਨੂੰ ਹੋਰ ਸਿਵਾਏ ਬਾਹਰ ਦੀਆਂ ਚੀਜ਼ਾਂ ਤੋਂ ਸਿਵਾਏ ਹੋਰ ਕੋਈ ਕੰਮ ਥੋੜੀ ਆ।
ਦੀਦੀ, ਵੇਖੋ ਸਗੋਂ ਮੇਰੇ ਤੇ ਹੱਥ ਤੇ ਆ ਵੱਜ ਗਿਆ।
ਕਿੰਨਾ ਕੁ ਵੱਜ ਗਿਆ? ਲਿਆ ਵਿਖਾ। ਅਸੀਂ ਕਿਹਾ ਸੀ ਤੋੜ ਤੇ ਨਾਲੇ ਏਦਾਂ ਹੱਥਾਂ ਨਾਲ ਚੁੱਕ। ਹੈਂ? ਝਾੜੂ ਲੈਂਦੀ ਤੇ ਉਹ ਲੈਂਦੀ, ਡਸਟਬਿਨ ਲੈਂਦੀ ਤੇ ਚੁੱਕ ਕੇ ਬਾਹਰ ਸੁੱਟਦੀ। ਹੱਥਾਂ ਨਾਲ ਤੇ ਇੰਜ ਇਕੱਠਾ ਕਰਨ ਕਿ ਜਿਵੇਂ ਪੋਚਾ ਫੇਰਨ ਡਈ ਤੂੰ।
ਦੀਦੀ, ਚਾਹ ਬਣਾਉਣ ਦੀ, ਹੱਥ ਵੱਜ ਗਿਆ ਕੱਪ ਨੂੰ।
ਅੱਗ ਲੱਗ ਜੇ ਤੇਰੀ ਚਾਹ ਨੂੰ, ਹਜੇ ਤੱਕ ਦੀ ਤੇਰੇ ਕੋਲ ਚਾਹ ਹੀ ਨਹੀਂ ਬਣੀ। ਹੈਂ? ਘੰਟਾ ਹੋ ਗਿਆ ਸਾਨੂੰ ਬੈਠੀਆਂ ਨੂੰ। ਉੱਤੋਂ ਆਹ ਮੂੰਹ ਜਿਹਾ ਬਣਾ ਕੇ ਮੇਰੇ ਅੱਗੇ ਖਲੋ ਜਾਨੀ ਆ। ਮੈਂ ਤੈਨੂੰ ਦੱਸਾਂ ਤੇਰਾ ਮੂੰਹ ਕਾਹਤੋਂ ਬਣਿਆ ਵਾ? ਮੰਮੀ, ਦੱਸਾਂ ਤੁਹਾਨੂੰ ਕਾਹਤੋਂ ਬਣਿਆ? ਇਹਨੂੰ ਸੂਟ ਦਾ ਸਾੜਾ ਜੇ, ਇਹਨੇ ਤਾਂ ਕੱਪ ਸੁੱਟਿਆ ਵਾ ਵੀ ਇਹਨੇ ਦੀਦੀ ਨੇ ਮੇਰੇ ਕੋਲੋਂ ਸੂਟ ਕਾਹਤੋਂ ਲੈ ਲਿਆ ਵਾ।
ਨਹੀਂ ਦੀਦੀ।
ਲੈ, ਸੂਟ ਦਾ ਸਾੜ ਤੇ ਕੱਢਣਾ ਸੀ।
ਤੇ ਇੱਥੇ ਹੀ ਕੱਢਣਾ ਸੀ, ਜਦੋਂ ਪਤਾ ਨਨਾਣ ਦੇ ਨਹੀਂ ਜ਼ੋਰ ਚੱਲਣਾ, ਸੱਸ ਦੇ ਨਹੀਂ ਚੱਲਣਾ, ਤੇ ਇਹਨਾਂ ਚੀਜ਼ਾਂ ਤੇ ਚੱਲ ਜੂਗਾ।
ਨਹੀਂ ਦੀਦੀ, ਮੈਨੂੰ ਸੂਟ ਦਾ ਕੋਈ ਸਾੜਾ ਨਹੀਂ। ਜੇ ਮੈਂ ਪਾ ਲਿਆ, ਤੁਸੀਂ ਪਾ ਲਿਆ, ਤੇ ਕੋਈ ਫਰਕ ਆ?
ਫਰਕ ਕਾਹਦਾ? ਫਰਕ ਪਾ ਤੇ ਦਿੱਤਾ ਈ। ਸੁਣਾ ਗਈ ਆ ਨਾ ਮੈਨੂੰ ਅੰਦਰ ਕਿ ਤੁਸੀਂ ਸੂਟ ਲਿੱਤਾ ਵਾ, ਤੁਹਾਨੂੰ ਸੂਟ ਦੇ ਦਿੱਤਾ ਵਾ, ਤੁਸੀਂ ਲੈ ਹੀ ਲਿਆ। ਆ ਗੱਲਾਂ ਕਰ ਹੀ ਗਈ ਆ ਨਾ ਮੈਨੂੰ। ਜਾ ਭੈਣਾ, ਮੈਂ ਨਹੀਂ ਤੇਰੇ ਇਹੋ ਜਿਹੇ ਸੂਟ ਪਾਉਂਦੀ। ਰੱਖ ਸੂਟ ਤੂੰ ਸਵਾ, ਮੈਂ ਨਹੀਂ ਇਹਦਾ ਸੂਟ ਲੈਣਾ ਮੰਮੀ।
ਨਹੀਂ ਦੀਦੀ, ਤੁਸੀਂ ਸੂਟ ਦਾ ਨਾ ਸੋਚੋ ਕਿ ਮੈਂ ਸੂਟ ਕਰਕੇ ਕੱਪ ਟੁੱਟਾ। ਉਹ ਤੇ ਮੇਰਾ ਹੱਥ ਵੱਜ ਗਿਆ, ਮੈਂ ਤੁਹਾਨੂੰ ਕਹਿਣ ਤੇ ਡਈ ਆ।
ਸੀਮਾ, ਮੇਰੀ ਗੱਲ ਸੁਣ, ਧੀਆਂ ਧਿਆਣੀਆਂ ਨੂੰ ਚੀਜ਼ ਦੇਣੀ ਹੁੰਦੀ ਆ, ਭਾਵੇਂ ਉਹ ਦੇ ਦੋ ਸੜੇ ਮੱਥੇ ਤੇ ਭਾਵੇਂ ਦੇ ਦੋ ਖੁਸ਼ੀ ਦੇ ਨਾਲ। ਹੈਂ, ਇਸ ਕਰਕੇ ਨਾ ਖੁਸ਼ੀ ਨਾਲ ਹੀ ਚੀਜ਼ ਦੇਈਦੀ, ਖੁਸ਼ੀ ਨਾਲ ਹੀ ਧੀਆਂ ਧਿਆਣੀਆਂ ਨੂੰ ਘਰੋਂ ਤੋਰੀਦਾ ਵਾ। ਹੈਂ, ਦੀਵਾਲੀ ਦਾ ਸੂਟ ਲਿਆ ਉਹਨੇ ਤੇ ਤੂੰ ਮੈਨੂੰ ਕਹਿ ਦਿੰਦੀ।
ਉਹਨੇ ਵੇਖ ਲਿਆ ਵਾ, ਮਾਂ ਇਹਦੀ ਨੇ ਇਹਨੂੰ ਵੱਡਾ ਗਿਫਟ ਲਿਆਤਾ ਵਾ। ਹੁਣ ਮੈਂ ਆਹ ਸਾੜ ਘੋਲੂੰਗੀ, ਆਪੇ ਸੜੀ ਬਲੀ ਕਿਸੇ ਨਾ ਕਿਸੇ ਤਰ੍ਹਾਂ ਤੇ ਮੈਨੂੰ ਸੂਟ ਵਾਪਸ ਕਰੂਗੀ ਨਾ, ਉਹ ਹੁਣ ਮੈਂ ਕਰ ਦੇਣਾ, ਮੈਂ ਨਹੀਂ ਇਹਦਾ ਸੂਟ ਸਵਾਉਣਾ।
ਚੱਲ ਜਾ ਮਨਮੀਤ, ਸੂਟ ਲੈ ਕੇ ਆ ਤੇ ਦੇ ਫੜਾ ਸੂਟ।
ਨਹੀਂ ਮੰਮੀ, ਸੂਟ ਨਹੀਂ ਮੈਂ ਲੈਣਾ।
ਨਹੀਂ ਨਹੀਂ, ਉਹ ਰੱਖਣਾ ਹੀ ਨਹੀਂ ਹੈ, ਜਾ ਲੈ ਕੇ ਆ, ਜਲਦੀ ਕਰ।
ਮੰਮੀ, ਤੁਹਾਨੂੰ ਗਲਤਫਹਿਮੀ ਹੋ ਗਈ ਹੈ ਤੇ ਦੀਦੀ ਨੂੰ ਵੀ ਗਲਤਫਹਿਮੀ ਹੋ ਗਈ। ਸੂਟ ਦਾ ਤੇ ਮੇਰੇ ਮਨ 'ਚ ਆਇਆ ਹੀ ਨਹੀਂ ਹੈਗਾ। ਤੁਸੀਂ ਦੀਦੀ ਨੂੰ ਕਹੋ ਕਿ ਸੂਟ ਸਵਾ ਲੈਣ ਤੇ
ਕੋਈ ਨਹੀਂ ਸੀਮਾ, ਮੈਂ ਉਹਨੂੰ ਦੂਜਾ ਸੂਟ ਲੈ ਦਾਂਗੀ, ਤੂੰ ਇਹ ਰੱਖ। ਲਿਆ ਦੇ, ਦਿੰਦੀ ਨੀ ਸੂਟ ਲਿਆ ਕੇ।
ਐ ਲੈ ਭੈਣਾ ਆਪਣਾ ਸੂਟ ਸਵਾ ਤੂੰ ਤੇ ਜਾ, ਸਾਡੇ ਇੱਧਰ ਅੱਖਾਂ ਤੋਂ ਦੂਰ ਹੋ ਜਾ। ਜਾ ਆਪਣਾ ਕੰਮ ਕਰ ਜਾ ਕੇ।
ਦੀਦੀ, ਤੁਸੀਂ ਐਵੇਂ ਨਾ ਨਾਰਾਜ਼ ਹੋਵੋ।
ਮਿਹਰਬਾਨੀ ਭੈਣਾ, ਸਵਾ ਵੀ ਲਿਆ ਤੇ ਪਾ ਵੀ ਲਿਆ ਤੇ ਹੰਢਾ ਵੀ ਲਿਆ। ਤੇਰੇ ਆਦਮੀ ਨੇ ਤੈਨੂੰ ਲਿਆ ਕੇ ਦਿੱਤਾ ਨਾ, ਜੇ ਮੇਰਾ ਭਰਾ ਵੀ ਅਕਲ ਵਾਲਾ ਹੁੰਦਾ ਨਾ, ਉਦੋਂ ਹੀ ਕਹਿੰਦਾ ਕਿ ਨਹੀਂ, ਜੇ ਤੂੰ ਆਪਣੀ ਚੀਜ਼ ਲੈਣ ਲੱਗੀ ਵੀ ਨਾਲ ਮੇਰੀ ਭੈਣ ਦੀ ਵੀ ਲੈ।
ਮੇਰੀ ਗੱਲ ਸੁਣੋ ਦੀਦੀ, ਤੁਸੀਂ ਨਾਰਾਜ਼ ਨਾ ਹੋਵੋ। ਧੀਆਂ ਰੁੱਸ ਕੇ ਜਾਣ ਨਾ ਪੇਕੇ ਘਰੋਂ ਤੇ ਕੰਧਾਂ ਰੋਂਦੀਆਂ ਹੁੰਦੀਆਂ।
ਨਹੀਂ ਭੈਣਾ, ਮੈਂ ਰੁੱਸੀ ਨਹੀਂ, ਮੇਰੀ ਮਾਂ ਨੇ ਬਹੁਤ ਸੋਹਣਾ ਮੈਨੂੰ ਦਿਨ ਤਿਉਹਾਰ ਲਿਆਤਾ।
ਨਹੀਂ, ਹੁਣ ਹੁਣ ਨਹੀਂ ਉਹ ਗੱਲ ਬਣਨੀ, ਹੁਣ ਤੂੰ ਰੱਖ।
ਕੋਈ ਗੱਲ ਨਹੀਂ। ਜਾ ਸਵਾ ਜਾ ਕੇ। ਆ ਵੀ ਰਹਿ ਗਿਆ, ਨਹੀਂ ਤੇ ਆ ਵੀ ਤੋੜ ਜਾ ਕੱਪ ਇੱਕ।
ਮੇਰੀ ਹੁਣ ਸੁਣ ਗੱਲ, ਆ ਜੋ ਕੁਛ ਹੁਣ ਸਾਡੇ ਵਿੱਚ ਹੋਇਆ ਨਾ, ਇਹ ਹੁਣ ਤੂੰ ਐਦਾਂ ਕਰੀਂ, ਭੂਆ ਨੂੰ ਦੱਸੀਂ ਜਦੋਂ ਆਊਗੀ, ਹੈਂ? ਤੇ ਨਾਲੇ ਸਾਡੇ ਵਿੱਚ ਫੇਰ ਕਰਾਈਂ ਲੜਾਈ ਵੀ ਆਹ ਕੁਛ ਹੋਇਆ, ਤੇ ਨਾਲੇ ਆ ਜਿਹੜਾ ਹੱਥ ਤੇ ਵੱਜਾ ਨਾ, ਇਹਨੂੰ ਥੋੜਾ ਜਿਹਾ ਹੋਰ ਖਰੋਚ ਚਾਕੂ ਨਾਲ, ਪੱਟੀ ਬੰਨ੍ਹ ਤੇ ਉਹਨਾਂ ਨੂੰ ਦੱਸੀਂ ਕਿ ਮੇਰੇ ਤੇ ਐਡਾ ਜ਼ੁਲਮ ਕੀਤਾ ਦੋਵਾਂ ਮਾਵਾਂ ਧੀਆਂ ਨੇ, ਹੈਂ? ਤੇ ਇੱਕ ਧੀ ਜਿਹੜੀ ਆ ਨਾ, ਉਹਨੂੰ ਤੇ ਤੂੰ ਓਦਾਂ ਰਸਾਤਾ ਨਾ, ਤੇ ਦੂਜੀ ਨਾਲ ਵੀ ਲੜਾਈ ਕਰਾ ਦੀਂ ਤੇ ਉਹ ਵੀ ਚੁੱਕੇਗੀ ਬੈਗ ਤੇ ਤੁਰਦੀ ਬਣੇਗੀ। ਉਹ ਤੇ ਹੈ ਹੀ ਓਦਾਂ ਦੀ ਅੱਗੇ, ਉਹਨੇ ਤੇ ਜਰਾ ਕੁ ਮਾੜੀ ਜਿਹੀ ਨਹੀਂ ਕੋਈ ਗੱਲ ਕੀਤੀ, ਉਹਨੇ ਬੈਗ ਚੁੱਕਣਾ ਤੇ ਤੁਰ ਪੈਣਾ।
ਉਹ ਤੇ ਸਗੋਂ ਬਲਦੀ ਤੇ ਤੇਲ ਪਾਉਂਦੀ ਆ। ਉਹ ਸਗੋਂ ਇਹੋ ਚਾਹੁੰਦੀ ਆ, ਇਹਨੂੰ ਕੁਛ ਕਹਿਣ ਨਾ ਕਹੀਏ ਤੇ ਉਹਦੇ ਭਾਂਬੜ ਮੱਚ ਜਾਂਦੇ ਆ।
ਇਹ ਸਾਡਾ ਚੰਗਾ ਤਿਉਹਾਰ ਮਨਾਇਆ ਜਾਣਾ ਵਾ, ਹਨਾ? ਵੇਖੀਂ ਮਨਮੀਤ, ਉਹਨੇ ਆ ਕੇ ਨਾ, ਇਹਨੇ ਉਹਨੂੰ ਸਾਰੀਆਂ ਗੱਲਾਂ ਦੱਸਣੀਆਂ, ਸਿਖਾ ਦੇਣਾ ਈ, ਤੇ ਉਹਨੇ ਸਾਡੇ ਦੁਆਲੇ ਕਰਨਾ ਈ, ਬੈਗ ਪਾਉਣਾ ਈ ਮੋਢੇ ਤੇ, "ਭਾਬੀ ਚੱਲੀ ਜੇ ਮੈਂ, ਚੱਲੀ ਜੇ ਮੈਂ," ਤੇ ਮੁੜ ਕੇ ਭਾਬੀ ਮਗਰ ਤਰਲੇ ਕੱਢਣ ਨੂੰ।
ਦੱਸਣੀਆਂ। ਚੰਗੀ ਰਹੀ ਆ ਹੁਣ? ਹੁਣ ਚੱਲ ਜਾ ਕਿ ਹੁਣ ਵੀ ਇੱਥੇ ਖਲੋਤੀ ਰਹਿਣਾ ਬੁੱਤ ਬਣ ਕੇ? ਹਾਏ, ਹੁਣ ਕੌਣ ਆ ਗਿਆ ਵਾ?
ਭੂਆ ਜੀ ਆਏ ਹੋਣੇ ਆ।
ਇਹ ਭੂਆ ਆ ਗਈ ਆ।
ਮੈਂ ਬੂਹਾ ਖੋਲ ਕੇ ਆਉਂਦੀ।
ਨਹੀਂ ਨਹੀਂ, ਤੂੰ ਜਾ ਅੰਦਰ, ਮੈਂ ਖੋਲ ਆਉਣੀ, ਜਾ। ਜਾ, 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 ਜਾ। ਐਡੀ ਭੂਆ ਦੀ ਹੇਜਲੀ ਨਾ ਬਣ, ਮੈਂ ਖੋਲ ਦੇਨੀ ਬੂਹਾ।
ਆ ਦੀਦੀ, ਮੇਰੇ ਉੱਪਰ ਗੁੱਡੀ ਡਿੱਗੀ, ਲੈ ਆਵਾਂ?
ਦੁਰ ਫਿੱਟੇ ਮੂੰਹ ਤੇਰਾ, ਕਲੇਜਾ ਹੀ ਕੱਢ ਕੇ ਰੱਖਦਾ ਹੈ। ਨਹੀਂ ਭਰਾ, ਤੇਰੀ ਗੁੱਡੀ ਗਾਡੀ, ਜਾ। ਮੈਂ ਆਖਾਂ ਪਤਾ ਨਹੀਂ ਕੀ ਸਿਆਪਾ ਪੈ ਗਿਆ। ਉਹ ਗਵਾਂਢੀਆਂ ਦਾ ਮੁੰਡਾ ਸੀ ਔਂਤਰਾ, ਕਲੇਜਾ ਹੀ ਕੱਢ ਕੇ ਰੱਖਤਾ। ਉਹ ਮੇਰੇ ਦਿਲ ਦੀ ਧੜਕਣ ਵੀ, ਮੈਂ ਕਿਤੇ ਸਿਆਪਾ ਭੂਆ ਆ ਗਈ।
ਫਿੱਟੇ ਮੂੰਹ।
ਮੇਰੇ ਤੇ ਸਾਹ ਨਾਲ ਸਾਹ ਨਹੀਂ ਰਲਣ ਡਿਆ।
ਨਹੀਂ, ਭੂਆ ਕਿ ਹਊਆ ਹੈ? ਤੂੰ ਤੇ ਐਂ ਡਰਦੀ ਜਿਵੇਂ ਭੂਆ ਨਹੀਂ ਹੋ ਗਈ, ਡੌਨ ਹੋ ਗਈ।
ਡੌਨ ਡਾਨ ਨੂੰ ਤੇ ਮੈਂ ਨਹੀਂ ਡਰਦੀ, ਉਹਦੀ ਹੇਜਲੀ ਨੇ ਮੁੜ ਕੇ ਗੱਲਾਂ ਦੱਸ ਕੇ ਉਹਨੇ ਸਾਡੇ ਦੁਆਲੇ ਕਰਾ ਦੇਣਾ, ਮੈਂ ਤੇ ਤਾਂ ਡਰ ਗਈ ਹਾਂ।
ਕੁਛ ਨਹੀਂ ਹੁੰਦਾ।
ਮੁੜ ਕੇ ਕਹਿੰਦਾ, "ਦੀਦੀ ਗੁੱਡੀ ਹੈਗੀ।" ਮੈਂ, "ਦੁਰ ਫਿੱਟੇ ਮੂੰਹ ਤੇਰਾ, ਗੁੱਡੀ ਲੈਣ ਆ ਗਿਆ।" ਆਓ ਪਾਣੀ ਪੀਵਾਂ, ਮੇਰਾ ਤੇ ਕਲੇਜਾ ਕੰਬਣ ਡਿਆ।
ਚੱਲ ਪੀ ਲਾ।
ਲੈ, ਮੇਰੀ ਤੇ ਧੀ ਨੇ, ਸੀਮਾ ਨੇ ਸਾਰਾ ਘਰ ਹੀ ਇੰਨਾ ਸੋਹਣਾ ਸਜਾਇਆ ਵਾ। ਹੱਥ ਤੇ ਕੱਲ੍ਹ ਇਹਦੇ ਸੱਟ ਲੱਗੀ, ਹੱਥ ਤੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ ਕੁੜੀ ਨੇ ਸਾਰਾ ਕੰਮ ਕੀਤਾ। ਬਸ ਇਹ ਨਹੀਂ ਰਹਿ ਸਕਦੀ ਬਿਨਾਂ ਕੰਮ ਕੀਤੇ ਤੋਂ। ਇਹ ਕਹਿੰਦੀ ਜਿਹੜਾ ਕੰਮ ਮੇਰੇ ਕੋਲ ਹੁੰਦਾ ਮੈਂ ਕਰ ਲਵਾਂ ਬਸ, ਇਹ ਨਹੀਂ ਬਹਿ ਸਕਦੀ ਵੀ ਮੈਂ ਰੈਸਟ ਕਰ ਲਾਂ ਮਾੜੀ ਮੋਟੀ।
ਕੀ ਆਂਦੇ ਹੋ ਭੂਆ ਜੀ, ਕਿੰਨੇ ਘਰ ਸਜਾਤਾ?
ਮੈਂ ਕਿਹਾ ਮੇਰੀ ਧੀ ਸੀਮਾ ਨੇ ਵੀ ਵੇਖ ਲਾ, ਉਹਦੇ ਹੱਥ ਤੇ ਸੱਟ ਲੱਗੀ ਤਾਂ ਵੀ ਉਹ ਪਰਵਾਹ ਨਹੀਂ ਕਰਦੀ ਕਿਸੇ ਗੱਲ ਦੀ। ਵੇਖ ਲਾ ਫਟਾਫਟ ਤੂੰ ਕਹਿੰਦੀ ਜਿਹੜਾ ਕੰਮ ਹੁੰਦਾ ਮੈਂ ਕਰ ਲਵਾਂ।
ਇੰਨਾ ਪਿਆਰ ਆ ਸੀਮਾ ਨਾਲ?
ਪਿਆਰ ਹੈਗਾ ਹੀ ਆ, ਤੇਰੇ ਨਾਲ ਨਹੀਂ ਪਿਆਰ ਮੇਰਾ?
ਨਹੀਂ ਹੈਗਾ ਤੇ ਤਾਂ ਹੀ ਹਥੌੜੀ ਮੇਰੇ ਹੱਥ 'ਚ, ਤੇ ਸੀਮਾ ਨੇ ਕਿਵੇਂ ਘਰ ਸਜਾਤਾ? ਸਵੇਰ ਦੀ ਖੱਪਣ ਡਈ ਆ ਮੈਂ ਘਰ ਸਜਾਉਣ ਤੇ। ਭੂਆ ਜੀ, ਕਿਤੇ ਮੇਰਾ ਵੀ ਨਾਂ ਲੈ ਲਿਆ ਕਰੋ ਕਿ ਮਨਮੀਤ ਤੂੰ ਸਜਾਇਆ ਵਾ ਘਰ ਜਾਂ ਕਿੱਦਾਂ ਵਾ। ਹਰ ਵਕਤ ਜਦੋਂ ਵੇਖੋ ਤੁਸੀਂ ਸੀਮਾ ਵੱਲ ਤੁਰ ਪੈਂਦੇ ਜੇ।
ਚੱਲ ਫੇਰ ਕੀ ਹੋਇਆ ਪੁੱਤਰ, ਤੂੰ ਕਰ ਲਿਆ ਤੇ ਬਹੁਤ ਵਧੀਆ ਹੋ ਗਿਆ ਸਗੋਂ। ਪੇਕੇ ਘਰ ਆਈ ਦੀਵਾਲੀ ਵੇਖਣ, ਫੇਰ ਕੀ ਹੋਇਆ? ਸਗੋਂ ਰਲ ਮਿਲ ਕੇ ਕੰਮ ਕਰ ਲਿਆ, ਸਗੋਂ ਕਰ ਲਿਆ ਤੇ ਭਰਜਾਈ ਨੂੰ ਪਤਾ ਵੀ ਨਹੀਂ ਲੱਗਾ। ਉਹ ਵੀ ਵਿਚਾਰੀ ਤੇ ਹੋਰ ਕੰਮ ਕਰਦੀ ਫਿਰਦੀ, ਕਦੀ ਘਰ ਦੀਆਂ ਸਫਾਈਆਂ ਕਰ, ਨਾਸ਼ਤੇ ਕਰਾ, ਕੱਪੜੇ ਧੋ, ਕਿੰਨਾ ਕੰਮ ਉਹ ਵਿਚਾਰੀ ਦੇ। ਤੇ ਉਹ ਵੀ ਸਗੋਂ ਵੇਖਦੀ ਤੇ ਉਹ ਵੀ ਖੁਸ਼ ਹੋ ਗਈ ਵੀ ਚਲੋ ਵਧੀਆ ਹੋਇਆ ਦੀਦੀ ਨੇ ਕੰਮ ਕਰ ਲਿਆ।
ਵੇਖ ਤੇ ਉਹਨੇ ਲੈਣਾ ਸੀ, ਪਰ ਉਹਨੇ ਰਾਤ ਨੂੰ ਲੱਗਣਾ ਸੀ ਜਦੋਂ ਸਾਰਾ ਕੰਮ ਕਰਕੇ ਵਿਹਲੀ ਹੋਣਾ ਸੀ, ਤੇ ਮੈਨੂੰ ਇਹ ਕਿ ਚੱਲ ਦਿਨੇ ਦਿਨੇ ਕਰਕੇ ਤੇ ਸੋਹਣਾ ਲੱਗਦਾ, ਕੋਈ ਆਇਆ ਗਿਆ ਹੋਵੇ ਘਰ ਤੇ ਸੋਹਣਾ ਲੱਗਦਾ ਵੇਖ ਕੇ।
ਤਾਂ ਵਧੀਆ ਹੋ ਗਿਆ ਨਾ, ਕਰ ਲਈ ਸਫਾਈ ਤੇ ਉਹਨੇ ਰਾਤ ਨੂੰ ਥੱਕੀ ਟੁੱਟੀ ਸਾਰਾ ਕੰਮ ਕਰਕੇ ਫੇਰ ਕੰਮ ਕਰਨੀ ਸੀ, ਸਜਾਵਟ ਦਾ ਕੰਮ ਫੇਰ ਕਰਨਾ ਸੀ।
ਸੋਹਣੀਆਂ ਲੱਗ ਗਈਆਂ।
ਬਹੁਤ ਸੋਹਣੀਆਂ ਲੱਗ ਗਈਆਂ।
ਇੱਧਰ ਵੀ ਆ ਵੀ ਲਾ।
ਬਹੁਤ ਸੋਹਣੀਆਂ ਲੱਗ ਗਈਆਂ। ਮੈਂ ਸਗੋਂ ਖੁਸ਼ ਹੋ ਗਈ ਵੇਖ ਕੇ ਵੀ ਮੇਰੀ ਧੀ ਨੇ ਕੰਮ ਕੀਤਾ ਵਾ, ਵਧੀਆ ਕੀਤਾ ਵਾ।
ਥੱਕ ਗਈ ਪਰ ਕੁਰਸੀ ਤੇ ਉੱਪਰ ਚੜ੍ਹ, ਨੀਚੇ ਉਤਰ, ਬੈਂਡ ਵੱਜ ਗਈ ਮੇਰੀ ਸਰੀਰ।
ਤੂੰ ਤੇ ਮਨਮੀਤ ਕਹਿ ਤਾ ਮੈਂ ਸਜਾਵਟ ਕੀਤੀ ਐ, ਸਵੇਰ ਦੀ ਲੱਗੀ, ਮੈਂ ਥੱਕ ਗਈ ਆ, ਤੇ ਉਹਦੇ ਵੱਲ ਵੇਖ ਕੁੜੀ ਵੱਲ, ਜਿਹੜੀ ਸਵੇਰ ਤੋਂ ਹੀ ਉੱਠ ਕੇ ਲੱਗ ਜਾਂਦੀ, ਮੂੰਹ ਨੇਰੇ, ਤੁਸੀਂ ਸਾਰੇ ਸੁੱਤੇ ਹੁੰਦੇ ਜੇ, ਤੇ ਉਹ ਸਵੇਰ ਤੋਂ ਉੱਠ ਕੇ ਕੰਮ ਕਰਦੀ, ਉਹ ਨਹੀਂ ਥੱਕਦੀ?
ਸ਼ਾਬਾਸ਼ ਹੈ ਭੂਆ ਜੀ, ਕਰਕੇ ਵੀ ਮੇਰਾ ਖੂਹ ਚ ਹੀ ਪਾਇਆ ਜੇ, ਹੈਂ? ਬੰਦਾ ਪੁੱਛੇ ਜੇ ਅੱਜ ਮੈਂ ਇੱਥੇ ਸਜਾਵਟ ਕਰਤੀ, ਜੇ ਮੈਂ ਇੰਨੀ ਗੱਲ ਕਹਿਤੀ ਥੱਕ ਗਈ, ਕੀ ਗੱਲ ਪੇਕੇ ਤੇ ਸਹੁਰੇ ਤੇ ਨਹੀਂ ਮੇਰੇ ਕੋਈ ਜਾ ਕੇ ਮੇਰੇ ਨਾਲ ਕੰਮ ਕਰਾਉਂਦਾ? ਮੈਂ ਕੱਲੀ ਕਰਦੀ ਆ ਨਾ, ਕੱਲੀ ਘਰ ਖੱਪਦੀ ਆ। ਉੱਤੋਂ ਮੇਰੀ ਸੱਸ, ਤੁਹਾਨੂੰ ਪਤਾ ਮੇਰੀ ਸੱਸ ਦਾ ਸੁਭਾਅ, ਸੱਤਰੀ ਬਹੱਤਰੀ ਇੱਕ ਤੁਸੀਂ ਮੈਨੂੰ ਲੱਭ ਕੇ ਦੇਤੀ, ਇੱਕ ਪਾਣੀ ਦਾ ਗਲਾਸ ਵੀ ਨਹੀਂ ਫੜ ਕੇ ਪੀਂਦੀ। ਮੈਂ ਘਰ ਦਾ ਵੀ ਕਰਦੀ, ਬਾਹਰ ਦਾ ਵੀ ਕਰਦੀ, ਰੋਟੀ ਪਾਣੀ ਸਾਰਾ ਕੁਛ ਟਾਈਮ ਨਾਲ ਕਰਦੀ ਆ, ਕੱਪੜਾ ਲੀੜਾ ਵੀ ਧੋ ਕੇ ਦਿੰਨੀ ਆ। ਮੈਂ ਜਦੋਂ ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਤੁਸੀਂ ਵੇਖਣ ਗਏ ਸੀ ਨਾ, ਨਿਰਾ ਘਰ ਹੀ ਘਰ ਵੇਖ ਆਏ ਜੇ ਭੂਆ ਜੀ, ਬੰਦੇ ਨਹੀਂ ਵੇਖੇ ਕਿਵੇਂ ਦੇ ਕਿਵੇਂ ਦੇ ਨਹੀਂ। ਇਹ ਮੈਂ ਹੀ ਆ ਜਿਹੜੀ ਉੱਥੇ ਟਾਈਮ ਕੱਢਣ ਡਈ ਆ।
ਤੇ ਫੇਰ ਕੀ ਹੋਇਆ ਪੁੱਤ? ਟਾਈਮ ਕੱਢਣ ਡਈ ਤੇ ਹੁਣ ਆਪਣੇ ਘਰ ਕਰਨਾ, ਆਪਣੇ ਘਰ ਦਾ ਕੰਮ ਤੂੰ ਹੀ ਕਰਨਾ ਨਾ। ਉਹ ਕਰਦੀ, ਉਹ ਕਦੀ ਅਹਿਸਾਨ ਜਤਾਂਦੀ ਹੈ ਵੀ ਮੈਂ ਕੰਮ ਕਰਨ ਡਈ ਇੱਥੇ? ਤੇ ਤੂੰ ਆਪਣੇ ਘਰ ਕੰਮ ਕਰ ਲੈ ਤੇ ਇਹਦੇ ਚ ਫੇਰ ਕਿਹੜੀ ਗੱਲ ਹੋ ਗਈ?
ਓਹੋ ਭੂਆ ਜੀ, ਮੈਂ ਅਹਿਸਾਨ ਥੋੜੀ ਜਤਾਇਆ ਵਾ, ਮੈਂ ਤੇ ਸਗੋਂ ਤੁਹਾਨੂੰ ਦੱਸਿਆ ਕਿ ਮੈਂ ਸਜਾਵਟ ਕੀਤੀ ਆ। ਫੇਰ ਤੁਸੀਂ ਪੱਖ ਸੀਮਾ ਦਾ ਹੀ ਪੂਰੀ ਜਾਂਦੇ ਜੇ, ਫੇਰ ਮਨ ਨੂੰ ਹੁੰਦਾ ਕਿ ਨਹੀਂ ਹੁੰਦਾ, ਦੱਸੋ ਤੁਸੀਂ?
ਕਿਉਂਕਿ ਕਰਦੀ ਸਾਰਾ ਕੰਮ ਸੀਮਾ ਨਾ, ਤੇ ਮੈਂ ਤਾਂ ਬਾਹਰੋਂ ਆਈ, ਮੈਂ ਵੇਖਿਆ ਵੀ ਸੀਮਾ ਨੇ ਤੇ ਸਾਰੀ ਸਜਾਵਟ ਕੀਤੀ, ਕਿੰਨੀ ਸੋਹਣੀ ਲੱਗਣ ਡਈ। ਜੇ ਤੂੰ ਕਰ ਲਈ ਤੇ ਫਿਰ ਮੈਂ ਤੈਨੂੰ ਕੋਈ ਮਾੜੀ ਗੱਲ ਕਹੀ ਆ?
ਸੁਣੋ, ਆਪ ਤੁਸੀਂ ਜਿੱਦਣ ਦੇ ਆਏ ਜੇ, ਤੁਸੀਂ ਕੀ ਕੀਤਾ? ਤੁਸੀਂ ਵੀ ਤੇ ਇਸ ਘਰ ਦੇ ਧੀ ਜੇ। ਪਾਈ ਜੁੱਤੀ ਕਦੀ ਗਵਾਂਢੀਆਂ ਵੱਲ ਤੁਰ ਪੈਂਦੇ, ਪਾਈ ਜੁੱਤੀ ਕਦੀ ਕਿਤੇ ਤੁਰ ਪੈਂਦੇ। ਹੁਣ ਤੁਸੀਂ ਕੱਲ੍ਹ ਸਾਰੀ ਦਿਹਾੜੀ ਦਰਬਾਰ ਸਾਹਿਬ ਲਾ ਆਏ ਜੇ।
ਨਹੀਂ, ਤੇਰਾ ਕਹਿਣ ਦਾ ਕੀ ਮਤਲਬ ਵੀ ਮੈਂ ਘਰ ਘਰ ਫਿਰਦੀ ਆ?
ਮੈਂ ਘਰ ਘਰ ਫਿਰਦੀ ਆ? ਜਦੋਂ ਅਸੀਂ ਵੀ ਤੇਰੀ ਉਮਰ ਦੇ, ਅਸੀਂ ਵੀ ਬੜਾ ਕੰਮ ਕਰਦੇ ਆ। ਮੈਂ ਤੇ ਭਾਬੀ ਨਾਲ ਇੰਨਾ ਕੰਮ ਕਰਾਂਦੀ ਸੀ, ਅਸੀਂ ਦੋਵੇਂ ਨਨਾਣ ਭਰਜਾਈ ਰਲ ਕੇ ਕੰਮ ਕਰਦੀਆਂ ਸੀ, ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਦਾ ਹੁੰਦਾ। ਤੇ ਤੂੰ ਅੱਜ ਮੈਨੂੰ ਕਹਿਤਾ ਤੁਸੀਂ ਘਰ ਘਰ ਫਿਰਦੇ। ਕਿਹੜੇ ਘਰ ਘਰ ਫਿਰਦੀ, ਦੱਸੀ ਜਰਾ।
ਗਏ ਤੇ ਹੈਗੇ ਸੀ ਉਦਣ ਅਨਮੋਲ ਘਰ, ਉੱਤੋਂ ਉਹਦੀ ਦਾਦੀ ਨੇ ਕੋਲਾ ਸਾਗ ਦਾ ਫੜਾਤਾ ਤੁਹਾਨੂੰ ਵੀ ਜਾ, ਉਹਦੀ ਆਈ ਸੀ ਸੀਮਾ ਦੀ ਭੂਆ ਸੱਸ ਤੇ ਸਾਗ ਲੈ ਮੰਗਣ ਡਈ ਸੀਗੀ।
ਫਿਰ ਕੀ ਹੋਇਆ ਜੇ ਉਹਨਾਂ ਨੇ ਮੈਨੂੰ ਸਾਗ ਦਾ ਕੋਲਾ ਭੇਜਤਾ? ਤੇ ਮੇਰਾ ਉਹਨਾਂ ਨਾਲ ਪਿਆਰ ਹੈ, ਬੀਜੀ ਨਾਲ ਬਹੁਤ ਪਿਆਰ ਹੈ। ਤੁਹਾਨੂੰ ਤੇ ਕੋਈ ਗਲੀ ਵਾਲਾ ਬੁਲਾ ਕੇ ਨਹੀਂ ਰਾਜੀ, ਤੁਹਾਨੂੰ ਤੇ ਕੋਈ ਇੰਨੀ ਕੋਲੀ ਚੀਜ਼ ਦੇ ਕੇ ਨਹੀਂ ਰਾਜੀ। ਬੜੀ ਦੂਰ ਦੂਰ ਤੱਕ ਤੁਹਾਡੇ ਚਰਚੇ ਮੈਂ ਸੁਣਦੀ ਆ ਜਦੋਂ ਵੀ ਆਨੀ ਆ। ਉਹ ਗੁਰਦੁਆਰੇ ਤੋਂ ਗਾਂਹ ਤੱਕ ਤੇ ਤੁਹਾਡੇ ਇੰਨੇ ਚਰਚੇ ਹੋਣ ਡੇ, ਬੜੇ ਮਸ਼ਹੂਰ ਜੇ ਤੁਸੀਂ। ਮੇਰੇ ਨਾਲ ਸਾਰਿਆਂ ਦਾ ਪਿਆਰ ਹੀ ਗਲੀ ਦੇ ਵਿੱਚ। ਮੈਂ ਜਿਹਦੇ ਘਰ ਜਾਂਦੀ, ਹੱਥੀਂ ਛਾਵਾਂ ਕਰਦੇ ਸਾਰੇ। ਭੇਜਤਾ ਉਹਨਾਂ ਨੇ ਸਾਗ ਤੇ ਫਿਰ ਕੀ ਹੋ ਗਿਆ?
ਅੱਛਾ ਦੱਸੋ, ਕੀ ਸੀ ਸਾਗ, ਕਿਵੇਂ ਦਾ ਸੀ, ਕੀ ਸਵਾਦ ਸੀ ਸਾਗ ਦਾ?
ਬਹੁਤ ਸਵਾਦ ਸੀ, ਤੈਨੂੰ ਨਹੀਂ ਸਵਾਦ ਲੱਗਾ ਤੇ ਤੂੰ ਨਾ ਖਾਂਦੀ।
ਕੀ ਸੀ ਸਾਗ ਦੇ ਵਿੱਚ? ਤੂੰ ਹੀ ਬੜੀ ਸਾਗ ਸਾਗ ਲਾਤੀ, ਕੀ ਸੀ ਸਾਗ ਦਾ ਸਵਾਦ? ਸਵਾਹ ਦਾ ਸਾਗ ਸੀਗਾ? ਹੈਂ, ਨਾ ਉਹਦੇ ਚ ਰੂਆਂ ਨਾ ਧੂਆਂ, ਇਹ ਤੋਂ ਸਵਾਦ ਤੇ ਮੇਰੀ ਮਾਂ ਬਣਾ ਲੈਂਦੀ ਆ ਸਾਗ।
ਗੱਲ ਸੁਣ ਮੇਰੀ, ਉਹ ਸਾਗ 'ਚ ਪਿਆਰ ਸੀ, ਮੇਰਾ ਬੀਜੀ ਨਾਲ ਪਿਆਰ ਆ ਨਾ, ਉਹ ਸਾਗ, ਉਹ ਜਿੱਦਾਂ ਦੀ ਮਰਜ਼ੀ ਚੀਜ਼ ਬਣਾ ਕੇ ਦਿੰਦੇ, ਮੈਂ ਸਿਰ ਮੱਥੇ ਕਰਕੇ ਖਾਣੀ ਸੀ ਉਹਨਾਂ ਦੀ ਚੀਜ਼ ਭੇਜੀ ਹੋਈ। ਮੈਨੂੰ ਸਵਾਦ ਲੱਗਾ, ਮਾਣ ਨਾਲ ਅਗਲੇ ਨੇ ਚੀਜ਼ ਭੇਜੀ, ਮੈਂ ਖਾ ਲਈ, ਫਿਰ ਕੀ ਹੋਇਆ? ਮੈਨੂੰ ਪਤਾ ਭਾਬੀ ਸਵਾਦ ਬਣਾਉਂਦੀ, ਭਾਬੀ ਵੀ ਬਣਾ ਲੇਗੀ, ਮੈਂ ਕਿਹੜਾ ਚੱਲੀ, ਇੱਥੇ ਹੀ ਆ ਜੇ।
ਆਏ ਜੀ ਤੇ ਇਹੋ ਜਿਹੀ ਗੇਜ ਪਾਤੀ ਆ, ਸਾਡੇ ਨਹੀਂ ਇੱਥੇ ਹੈਗਾ, ਨਾ ਸਾਡੀ ਆਦਤ ਆ ਵੀ ਕਿਸੇ ਕੋਲੋਂ ਮੰਗ ਕੇ ਚੀਜ਼ ਖਾਣ ਦੀ। ਆਪਣੇ ਘਰ ਬਣਾਈ ਦੀ ਤੇ ਆਪਣੇ ਘਰੇ ਖਾਈ ਦੀ ਆ।
ਤੇ ਤੂੰ ਕੀ ਸਮਝਦੀ ਏ, ਭੂਆ ਮੰਗਤੀ ਹੈ? ਮੈਂ ਮੰਗ ਕੇ ਲਿਆਨੀ ਲੋਕਾਂ ਘਰੋਂ? ਪਿਆਰ ਸੀ ਤੇ ਉਹਨਾਂ ਨੇ ਮੈਨੂੰ ਭੇਜਤਾ ਤੇ ਮੈਂ ਖਾ ਲਿਆ।
ਭੇਜਿਆ ਨਹੀਂ, ਤੁਸੀਂ ਕਹਿ ਕੇ ਆਏ ਹੋ ਕਿ ਬੀਜੀ ਜਦੋਂ ਸਾਗ ਬਣਾਓਗੇ ਤੇ ਮੈਨੂੰ ਦਿਓ। ਪਿਆਰ ਉਹ ਹੁੰਦਾ ਵਾ ਜਦੋਂ ਪਤਾ ਲੱਗੇ ਵੀ ਉਹ ਘਰ ਆਈ ਆ ਕੁੜੀ ਤੇ ਇਸ ਕਰਕੇ ਸਪੈਸ਼ਲ ਭੇਜਿਆ ਜਾਵੇ, ਉਹ ਪਿਆਰ ਹੁੰਦਾ। ਮੂੰਹੋਂ ਮੰਗੀ ਚੀਜ਼ ਪਿਆਰ ਨਹੀਂ ਹੁੰਦੀ।
ਗੱਲ ਸੁਣ ਮੇਰੀ, ਉਹ ਤੇ ਕਰਨ ਕਹਿੰਦੇ ਸੀ ਮੈਂ ਬਣਾਣਾ ਸਾਗ, ਉਹਨਾਂ ਨੇ ਜਦੋਂ ਬਣਾ ਲਿਆ, ਭੇਜਤਾ ਮੈਨੂੰ ਤੇ ਮੈਂ ਖਾ ਲਿਆ। ਨਾ ਵੀ ਭੇਜਦੇ ਤੇ ਉੱਥੇ ਮੈਂ ਉਹਨਾਂ ਨੂੰ ਉਲਾਂਭਾ ਦੇਣ ਜਾਣਾ ਸੀ ਕਿ ਤੁਸੀਂ ਸਾਗ ਬਣਾਇਆ ਤੇ ਮੈਨੂੰ ਦਿੱਤਾ ਨਹੀਂ? ਤੂੰ ਤੇ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦੀ।
ਅਗਲਿਆਂ ਨਾਲੇ ਚੀਜ਼ ਦਿੱਤੀ, ਨਾਲੇ ਅਹਿਸਾਨ ਵਾਂਗੂ ਅਹਿਸਾਨ ਕਰ ਗਈ। ਟਕੇ ਟਕੇ ਦੀਆਂ ਉਦਣ ਉਹਦੀਆਂ ਕੁੜੀ ਗੱਲਾਂ ਕਰ ਗਈ, ਸਾਗ ਦੇਣ ਆਈ ਨਾਲੇ ਮੈਨੂੰ।
ਤੇ ਮੇਰੀ ਗੱਲ ਸੁਣ, ਹੁਣ ਭੂਆ ਦੇ ਨਾਲ ਇੰਜ ਘੜੂਸਾਂ ਛੱਡੀ ਜਾਣੀਆਂ ਵਾ, ਗੁੱਸੇ ਹੀ ਰਹਿਣਾ ਵਾ?
ਭੂਆ ਜੀ, ਪਹਿਲ ਤੁਸੀਂ ਕੀਤੀ, ਮੈਂ ਤੇ ਬੜੇ ਪਿਆਰ ਨਾਲ ਦੱਸਣੀ ਕਿ ਮੈਂ ਘਰ ਸਜਾਇਆ। ਅੱਗ ਤੇ ਤੁਸੀਂ ਮੈਨੂੰ ਲਾਤੀ ਜਦੋਂ ਹਰ ਕੰਮ ਮੈਂ, ਕੋਈ ਕੰਮ ਮੈਂ ਕਰਾਂ ਤੇ ਨਾ ਜਦੋਂ ਤੁਸੀਂ ਸੀਮਾ ਦਾ ਲੈ ਲੈਂਦੇ ਜੇ ਵਿੱਚ। ਕੀ ਗੱਲ, ਦੂਜੇ ਨੂੰ ਕੋਈ ਜਾਚ ਨਹੀਂ ਘਰ ਸਜਾਉਣ ਦੀ?
ਚੱਲ ਛੱਡ ਹੁਣ ਸਾਰੀਆਂ ਗੱਲਾਂ, ਚੱਲ ਅੰਦਰ ਆ, ਮੈਂ ਤੈਨੂੰ ਕੁਛ ਦੇਣਾ ਵਾ।
ਮੈਂ ਨਹੀਂ ਲੈਣਾ ਲੂਣਾ ਕੁਛ ਵੀ।
ਲੈ, ਚੱਲ ਆ ਹੁਣ।
ਮੈਂ ਰਹਿਣ ਦੋ ਤੁਸੀਂ।